ਮੇਰਾ ਨਾਮ Manish Kashyap ਹੈ ਅਤੇ ਅੱਜ ਤੋਂ ਡੇਢ ਸਾਲ ਪਹਿਲਾਂ ਮੈਂ ਟਾਈਕਵਾਂਡੋ ਖੇਡਦਾ ਸੀ ਅਤੇ ਬੈਕ ਫਲਿੱਪ ਕਰਦੇ ਹੋਏ ਮੇਰੇ ਸ਼ੋਲਡਰ ਦੇ ਵਿੱਚ ਚੋਟ ਲੱਗ ਗਈ ਸੀ ਅਤੇ ਉਹ ਸ਼ੋਲਡਰ ਦੀ ਚੋਟ ਕਰਕੇ ਮੇਰੇ back pain ਦੇ ਵਿੱਚ ਵੀ ਚੋਟ ਹੋਣ ਮਤਲਬ ਦਰਦ ਹੋਣਾ ਸਟਾਰਟ ਹੋ ਗਿਆ। ਅਤੇ ਇਸ ਚੋਟ ਕਰਕੇ, ਇਸ ਦਰਦ ਕਰਕੇ ਮੈਂ ਨਾ ਤਾਂ ਬਾਈਕ ਚਲਾ ਪਾਉਂਦਾ ਸੀ, ਨਾ ਹੀ ਕੋਈ ਭਾਰੀ ਚੀਜ਼ ਚੱਕ ਸਕਦਾ ਸੀ। ਮੈਂ ਜਿੰਮ ਵੀ ਜਾਂਦਾ ਸੀ ਤਾਂ ਮੈਂ ਉੱਥੇ ਹੈਵੀ ਵੇਟ ਨਹੀਂ ਯੂਜ਼ ਕਰ ਪਾਉਂਦਾ ਸੀ। ਫਿਰ ਮੈਂ ਆਪਣੇ ਲੋਕਲ ਡਾਕਟਰਸ ਤੋਂ ਬਹੁਤ ਦਵਾਈਆਂ ਲਿੱਤੀਆਂ, ਬਹੁਤ ਥਾਵਾਂ 'ਤੇ ਗਿਆ, ਉੱਥੇ ਮੈਨੂੰ ਕੋਈ ਵੀ ਪਰਮਾਨੈਂਟ ਇਲਾਜ ਨਹੀਂ ਮਿਲਿਆ। ਫਿਰ ਇੰਸਟਾਗ੍ਰਾਮ ਦੇਖਦੇ ਹੋਏ ਮੈਨੂੰ ਅਚਾਨਕ ਹੀ ਡਾਕਟਰ ਸ਼ਾਰਦਾ ਜੀ ਦੀ ਵੀਡੀਓ ਆਈ, ਜਿਹਦੇ ਵਿੱਚ ਕਈ ਲੋਕਾਂ ਨੇ ਆਪਣਾ ਰਿਵਿਊ ਦਿੱਤਾ ਸੀ, ਜਿਹਦੇ ਵਿੱਚ ਉਹਨਾਂ ਨੂੰ ਆਪਣਾ ਇਲਾਜ ਨਾਲ ਪੂਰਾ ਆਰਾਮ ਮਿਲਿਆ ਅਤੇ ਇਹਨਾਂ ਨੂੰ ਦੇਖ ਕੇ ਮੈਨੂੰ ਵੀ ਫੀਲ ਹੋਇਆ ਕਿ ਮੈਂ ਵੀ ਉੱਥੇ ਜਾਂਦਾ ਹਾਂ। ਫਿਰ ਇਹਨਾਂ ਕੋਲ ਜਦੋਂ ਮੈਂ ਆਇਆ, ਇਹਨਾਂ ਨੇ ਮੈਨੂੰ ਇੱਕ ਮਹੀਨੇ ਦੀ ਦਵਾਈ ਸੁਜੈਸਟ ਕੀਤੀ ਅਤੇ ਇੱਕ ਮਹੀਨੇ ਦੀ ਦਵਾਈ ਸੁਜੈਸਟ ਕੀਤੀ ਅਤੇ ਮੈਂ ਬਹੁਤ ਆਰਾਮ ਫੀਲ ਕੀਤਾ ਉਸ ਦਵਾਈ ਤੋਂ ਬਾਅਦ। ਅਤੇ ਜਿਹੜਾ ਦਰਦ ਡੇਢ ਸਾਲ ਦੇ ਵਿੱਚ ਕਿਸੇ ਵੀ ਡਾਕਟਰ ਤੋਂ ਸਹੀ ਨਹੀਂ ਹੋਇਆ, ਉਹ ਇਹਨਾਂ ਨੇ ਮੇਰਾ ਇੱਕ ਮਹੀਨੇ ਦੇ ਵਿੱਚ ਕਾਫੀ ਹੱਦ ਤੱਕ ਆਰਾਮ ਦਿੱਤਾ। ਅਤੇ ਇਹਨਾਂ ਨੇ ਮੈਨੂੰ ਚਾਰ ਮਹੀਨੇ ਦੀ ਲਗਾਤਾਰ ਦਵਾਈ ਦਿੱਤੀ। ਮੈਂ ਚਾਰ ਮਹੀਨੇ ਬਾਅਦ ਇਹਨਾਂ ਕੋਲ ਆਇਆ ਵਾਂ ਅਤੇ ਅੱਜ ਮੈਨੂੰ ਬਿਲਕੁਲ ਹੀ ਆਰਾਮ ਫੀਲ ਹੋ ਰਿਹਾ ਵਾ, ਮੇਰੇ ਕਿਸੇ ਵੀ ਤਰੀਕੇ ਦੀ ਪੇਨ ਨਹੀਂ ਹੈ ਐਂਡ ਮੈਂ ਕਾਫੀ ਐਨਰਜੈਟਿਕ ਫੀਲ ਕਰਦਾ ਹਾਂ। Thank you so much doctor Sharda ji ਦਾ, ਜਿਨ੍ਹਾਂ ਕਰਕੇ ਮੈਂ ਬਿਲਕੁਲ ਸਹੀ ਫੀਲ ਕਰ ਰਿਹਾ ਹਾਂ ਅਤੇ ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ। ਧੰਨਵਾਦ ਜੀ।